Kamal Kaur ਨੂੰ ਲੈ ਕੇ ਜੋ ਚਰਚਾਵਾਂ ਹੁਣ ਤੱਕ ਚੱਲ ਰਹੀਆਂ ਨੇ, ਜਾਂ ਕਹਿ ਦਈਏ ਕਿ amritpal mehron ਨੂੰ ਲੈ ਕੇ ਪਹਿਲਾਂ ਲੰਘੇ ਦਿਨੀ ਐਸਐਸਪੀ ਬਠਿੰਡਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਔਰ ਉਸ ਤੋਂ ਬਾਅਦ ਬਹੁਤ ਕੁਝ ਉਜਾਗਰ ਹੁੰਦਾ ਨਜ਼ਰ ਆ ਰਿਹਾ। ਉਹਦੇ ਵਿੱਚੋਂ ਕੁਝ ਵੱਡੇ ਇਲਜ਼ਾਮ ਵੀ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਗਿਆਨੀ ਬੂਟਾ ਸਿੰਘ ਜੀ ਮੌਜੂਦ ਨੇ। ਗਿਆਨੀ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। ਗਿਆਨੀ ਜੀ, ਸਭ ਤੋਂ ਪਹਿਲੀ ਗੱਲ, ਤੁਹਾਡੀ ਇੱਕ ਵੀਡੀਓ ਦੇਖ ਰਿਹਾ ਸੀ ਅਜੇ ਆਪਣੀ ਇਸ ਗੱਲਬਾਤ ਸ਼ੁਰੂ ਹੋਣ ਤੋਂ ਕੁਝ ਦੇਰ ਪਹਿਲਾਂ ਵੀਡੀਓ ਦੇਖ ਰਿਹਾ ਸੀ, ਤੇ ਉਹਦੇ ਵਿੱਚ ਤੁਸੀਂ ਕੁਝ ਗੱਲਾਂ ਕਹਿੰਦੇ ਨਜ਼ਰ ਆਏ ਹੋ amritpal singh mehron ਬਾਰੇ। ਇਹਦੇ ਬਾਰੇ ਖਦਸ਼ੇ ਜਤਾਏ ਜਾ ਸਕਦੇ ਹੁੰਦੇ ਆ, ਪਰ ਤੁਸੀਂ ਜ਼ਿਆਦਾ ਸਟ੍ਰੇਟ ਫਾਰਵਰਡ ਔਰ ਤੱਥ ਦੇ ਆਧਾਰ ਦੇ ਉੱਤੇ ਸ਼ਾਇਦ ਗੱਲ ਕਰਦੇ ਪ੍ਰਤੀਤ ਹੋ ਰਹੇ ਹੋ। ਤੁਸੀਂ ਸ਼ਾਇਦ ਦਾਅਵਾ ਕਰਦੇ ਨਜ਼ਰ ਆ ਰਹੇ ਹੋ ਕਿ Kamal Kaur ਦਾ ਰੇਪ ਹੋਇਆ ਆ। ਕੀ ਇਹ ਸੱਚ ਆ ਔਰ ਤੁਹਾਡੇ ਕੋਲ ਇਹਦਾ ਕੀ ਪ੍ਰੂਫ ਹੈ ਜੀ?
ਦੇਖੋ, ਇਹ ਤਾਂ ਹੁਣ ਨਾ ਸਟੇਟਮੈਂਟਾਂ ਕਾਫੀ ਦੁਨੀਆ ਦੇ ਵਿੱਚ ਵੀ ਚੇਂਜ ਹੋਣਗੀਆਂ, ਜਿਹੜੇ ਹਿਸਾਬ ਨਾਲ ਮੈਂ ਗੱਲ ਕਰ ਰਿਹਾ ਹਾਂ, ਜਿਹੜੇ ਹਿਸਾਬ ਨਾਲ ਪਹਿਲਾਂ ਚੱਲਦਾ ਸੀ ਹੁਣ ਕੁਝ ਹੋਰ ਬਣ ਗਿਆ।
ਜੀ,
ਜਿਹੜੇ ਉਹਦੇ ਫੋਨ Kamal Kaur ਦੇ amritpal mehron ਵਰਗਿਆਂ ਨੇ ਫੜੇ ਨੇ, ਕੁੱਟ ਕੇ ਖੋਹੇ ਨੇ, ਹਨਾ।
ਹੂੰ ਹੂੰ
ਅੱਜ ਮੈਨੂੰ ਇੱਕ ਉਹਦੇ ਵਿੱਚੋਂ ਅਸ਼ਲੀਲ ਵੀਡੀਓ ਕਿਸੇ ਨੇ ਭੇਜੀ ਕਿਸੇ ਹੋਰ ਬੰਦੇ ਦੀ Kamal Kaur ਦੇ ਨਾਲ, ਹਨਾ।
ਹੂੰ ਹੂੰ
ਇਹਦਾ ਮਤਲਬ ਉਹ ਵੀਡੀਓ ਜਿਹੜੀਆਂ ਉਹ amritpal mehron viral ਕਰ ਲਿਆ ਉਹਦੇ ਉਹਦੇ ਫੋਨ ਦੀਆਂ, ਉਹ ਕਰ ਰਿਹਾ, ਇਹਦਾ ਮਤਲਬ ਇਹ ਹੈਗਾ।
ਹੂੰ
ਹੁਣ ਜਿਹੜਾ ਉਹਦਾ ਫੋਨ ਖੋਹਿਆ ਸੀ ਉਹਦੇ ਵਿੱਚ ਤੁਹਾਨੂੰ ਏਦਾਂ ਪ੍ਰਤੀਤ ਹੋਊਗਾ ਵੀ amritpal mehron ਦੀਆਂ ਵੀਡੀਓ ਵੀ ਉਹਦੇ ਵਿੱਚ ਹੈਗੀਆਂ ਨੇ।
ਹੂੰ
ਫੋਨ ਖੋਹਣ ਦਾ ਮਤਲਬ ਇਹ ਸੀਗਾ। ਇੱਥੋਂ ਤੱਕ ਵੀ ਲੋਕ ਹੁਣ ਬੋਲਣਾ ਸ਼ੁਰੂ ਕਰ ਦਿੱਤਾ ਲੋਕਾਂ ਨੇ।
ਨਹੀਂ, ਇਹ ਇਹ ਖਦਸ਼ਾ ਅਜੇ ਤੱਕ, ਇਹ ਖਦਸ਼ਾ ਹੈ ਅਜੇ ਤੱਕ ਕਿ ਹੋ ਸਕਦੀਆਂ ਕਿ ਹੈਗੀਆਂ ਨੇ?
ਨਹੀਂ ਹੈਗੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਉਹ ਆਪਣੇ ਆਪ ਨੂੰ ਪ੍ਰੂਫ ਕਰਨ ਵਾਸਤੇ ਨਾ ਵੀ ਮੈਂ ਸੱਚਾ, ਉਹਦੀਆਂ ਵੀਡੀਓ ਵਾਇਰਲ ਕਰੀ ਜਾਂਦਾ ਉਹਦੇ ਫੋਨ ਵਿੱਚੋਂ।
ਹੂੰ
ਉਹਦੇ ਫੋਨ ਵਿੱਚੋਂ ਮੈਨੂੰ ਕਿਸੇ ਨੇ ਵੀਡੀਓ ਭੇਜਤੀ, ਮੈਂ ਉਹ ਵੀਡੀਓ ਦੇਖੀ ਨਹੀਂ, ਮਾੜਾ ਜਿਹਾ ਮੈਨੂੰ ਦੇਖਿਆ, ਮੈਂ ਉਹਦੀ ਡਿਲੀਟ ਕਰਤੀ ਹੈ ਵੀਡੀਓ।
ਹੂੰ
ਬਹੁਤ ਨਾਜ਼ੁਕ ਹਾਲਤ ਵਿੱਚ ਉਹ ਵੀਡੀਓ ਸੀ, ਹਨਾ।
ਹੂੰ
ਇਹਦਾ ਮਤਲਬ ਇਹ ਹੈਗਾ ਵੀ ਉਹਦੇ ਜਿਹੜੇ ਰਿਲੇਸ਼ਨ ਨੇ ਉਹ Kamal Kaur ਦੇ ਨਾਲ ਬਣ ਚੁੱਕੇ ਸੀ, ਜਿਹੜਾ ਮੈਨੂੰ ਲੱਗ ਰਿਹਾ, ਲੱਗ ਨਹੀਂ ਰਿਹਾ ਜੀ, ਇਹ ਹੁਣ ਤਕਰੀਬਨ ਸਬੂਤ ਸਾਹਮਣੇ ਆ ਹੀ ਚੁੱਕੇ ਆ। ਉਹਦਾ ਮਾਰਨ ਦਾ ਜਿਹੜਾ ਮਤਲਬ ਸੀਗਾ, ਫੋਨ ਖੋਹਣ ਦਾ ਜਿਹੜਾ ਮਤਲਬ ਸੀਗਾ, ਮੈਨੂੰ ਇਹ ਤੱਕ ਵੀ ਲੱਗਦਾ ਵੀ ਉਹਨੂੰ ਉਹੋ ਜਿਹਾ ਜੇ ਟਰੈਵਲ ਜਿਹੜੀ ਜਿਹੜੀ ਉਹਦੀ ਹਿਸਟਰੀ ਜੇ ਫਰੋਲੀ ਜਾਵੇ, ਉਹ ਦੁਬਈ ਵੀ ਇੱਕ ਵਾਰੀ ਉਹਨੂੰ ਲੈ ਕੇ ਗਿਆ, ਏਦਾਂ ਵੀ ਲੱਗ ਰਿਹਾ।
ਹੂੰ ਹੂੰ ਹੂੰ
ਹਜੇ ਇਹ ਵੈਸੇ ਪੁਲਿਸ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਦੱਸਣਗੇ ਵੀ ਕੀ ਹੋਣਾ, ਠੀਕ ਹੈ ਨਾ ਗੱਲ।
ਅੱਛਾ।
ਇਹ ਇਹ ਵੀ ਹੈਗਾ ਵੀ ਵੀ ਉਹ ਲੈ ਕੇ ਗਿਆ ਇੱਕ ਵਾਰੀ, ਉਹ ਇੱਕ ਵਾਰੀ ਉਹ Kamal Kamal ਇਹਨੂੰ Kamal Kaur ਨੂੰ ਆਪਣੀ ਭੂਆ ਦੇ ਜਾਂ ਕਿਸੇ ਹੋਰ ਰਿਸ਼ਤੇ ਦੇ ਘਰ ਵੀ ਰੱਖਦਾ ਦੋ ਦਿਨ ਵਾਸਤੇ, ਇਹ ਵੀ ਸੱਚਾਈ ਹੈ।
ਹੂੰ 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 ਹੂੰ
ਕਿਉਂ ਰੱਖਦਾ? ਇਹ ਉਹ ਫੋਨ ਵਿੱਚ ਬਹੁਤ ਕੁਝ ਸੀਗਾ। ਇੱਥੋਂ ਤੱਕ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਇਹ ਬੰਦਾ Kamal Kaur ਦੇ ਰਾਹੀਂ ਬਲੈਕਮੇਲ ਵੀ ਕਰਦਾ ਸੀ ਹੋਰ ਬੰਦਿਆਂ ਨੂੰ। Kamal ਕੌਰ ਫੋਨ ਵਗੈਰਾ ਕਰਦੀ ਸੀ, ਕਮਲ ਵਗੈਰਾ ਕਮਲ ਫੋਨ ਵਗੈਰਾ ਕਰਦੀ ਸੀ ਹੋਰ ਬੰਦਿਆਂ ਨੂੰ, ਕੋਈ ਅਮੀਰ ਬੰਦਾ ਫਸਦਾ ਸੀਗਾ ਤੇ ਉਹਨੂੰ ਬੁਲਾ ਕੇ ਬਲੈਕਮੇਲ ਦਾ ਧੰਦਾ ਵੀ ਜਿਹੜਾ ਅੰਮ੍ਰਿਤਪਾਲ ਉਹਦੇ ਰਾਹੀਂ ਕਰ ਰਿਹਾ ਸੀ।
ਅੱਛਾ। ਹੂੰ ਹੂੰ
ਜਾਣੀ ਕਿ Kamal Kaur ਦੇ ਫੋਨ ਵਿੱਚ ਇਹੋ ਜਿਹੀਆਂ ਚੀਜ਼ਾਂ ਵੀ ਹੈਗੀਆਂ ਹੈ ਹੈਗੀਆਂ ਨੇ ਜਿਹੜੀਆਂ ਉਹ ਫੋਨ ਖੋਹ ਕੇ ਲੈ ਭੱਜਿਆ।
ਹੂੰ
ਇਹਦਾ ਮਤਲਬ ਇਹ ਬਣਦਾ ਇੱਥੋਂ।
ਹੂੰ ਅੱਛਾ, ਵੈਸੇ ਜੇ ਇਸ ਪੂਰੇ ਮਾਮਲੇ ਤੇ ਗੌਰ ਕਰੀਏ, amritpal mehron ਵਾਲੇ ਮਾਮਲੇ ਤੇ, ਇਸ ਵੇਲੇ ਬਹੁਤ ਕੁਝ ਚੱਲਦਾ ਪਿਆ। ਇਸ ਵੇਲੇ ਤਾਂ ਉਸ ਕਤਲ ਦੀ ਪੂਰੀ ਦਾਸਤਾਨ ਸ਼ਾਇਦ ਪੁਲਿਸ ਨੇ ਬਿਆਨ ਕਰ ਦਿੱਤੀ ਹੈ, ਪਰ ਅਜੇ ਤੱਕ ਇਸ ਚੀਜ਼ ਦਾ ਐਗਜ਼ੈਕਟ ਕੋਈ ਇਨਫੋਰਮੇਸ਼ਨ ਸਾਹਮਣੇ ਨਹੀਂ ਆਈ ਕਿ ਰੇਪ ਹੋਇਆ। ਹਾਂ, ਇਹ ਜ਼ਰੂਰ ਕਹਿੰਦੀ ਹੈ ਪੁਲਿਸ ਕਿ ਅਸੀਂ ਟੈਸਟ ਵਾਸਤੇ ਸਵਾਬਸ ਭੇਜੇ ਹੋਏ ਹੈ, ਖਰੜ ਭੇਜੇ ਹੋਏ ਹੈ। ਤੁਹਾਨੂੰ ਨਹੀਂ ਲੱਗਦਾ ਕਿ ਵੇਟ ਕਰ ਲੈਣਾ ਚਾਹੀਦਾ ਸੀਗਾ ਇਹ ਇੰਨਾ ਵੱਡਾ ਬਿਆਨ?
ਨਹੀਂ ਨਹੀਂ ਜੀ, ਮੈਂ ਇੱਕ ਮਿੰਟ ਜੀ, ਮੈਂ ਕਿਸੇ ਪ੍ਰਸ਼ਾਸਨ ਦੀ ਵੇਟ ਨਹੀਂ ਕਰਨੀ, ਨਾ ਮੈਂ ਕਿਸੇ ਰਿਪੋਰਟ ਦੀ ਵੇਟ ਕਰਨੀ ਹੈ। ਮੈਂ ਤਾਂ ਚੈਲੰਜ ਇੱਕ ਹੋਰ ਕਰ ਰਿਹਾ ਉਹਨੂੰ, ਅੰਮ੍ਰਿਤਪਾਲ ਨੂੰ ਇੱਕ ਹੋਰ ਚੈਲੰਜ ਕਰਦਾ ਮਹਿਰੋਂ ਨੂੰ ਵੀ ਜੇ ਬੰਦੇ ਦਾ ਪੁੱਤ ਹੈਗਾ ਨਾ ਸਾਹਮਣੇ ਆ, ਤੈਨੂੰ ਅਦਾਲਤ ਵਿੱਚ ਸਾਹਮਣੇ ਪੇਸ਼ ਕਰਕੇ ਤੈਨੂੰ ਉੱਥੇ ਦੱਸਾਂਗੇ ਵੀ ਤੂੰ ਕੀ ਕਰਕੇ ਭੱਜਿਆ ਇੱਥੋਂ।
ਹੂੰ
ਮੈਨੂੰ ਕਿਸੇ ਰਿਪੋਰਟ ਦੀ ਲੋੜ ਨਹੀਂ ਜੀ, ਇਹ ਮੀਡੀਆ ਵੀ ਮੈਨੂੰ ਕਹਿ ਰਿਹਾ। ਅਸੀਂ ਤੁਸੀਂ ਇਹ ਦੱਸੋ, ਤੁਸੀਂ ਤੁਸੀਂ ਹੁਣ ਇਸ ਗੱਲ ਦਾ ਜਵਾਬ ਦਿਓ, ਇਹ ਉਹੀ ਬੰਦੇ ਜਿਹੜੇ ਕਹਿੰਦੇ ਸਾਨੂੰ ਪ੍ਰਸ਼ਾਸਨ ਤੇ ਯਕੀਨ ਨਹੀਂ ਹੈਗਾ, ਸਾਨੂੰ ਰਿਪੋਰਟਾਂ ਤੇ, ਇਹ ਉਹੀ ਬੰਦੇ ਨੇ।
ਹੂੰ ਹੂੰ
amritpal mehron ਲਾ ਲਓ ਜਾਂ ਤੁਹਾਡਾ ਮੂਤਪਾਲ ਲਾ ਲਓ, ਇਹ ਉਹੀ ਬੰਦੇ ਜਿਹੜੇ ਕਹਿੰਦੇ ਸਾਨੂੰ ਕਾਨੂੰਨ ਤੇ ਯਕੀਨ ਨਹੀਂ ਹੈਗਾ, ਸਾਨੂੰ ਸਰਕਾਰੇ ਦੁਆਰੇ ਯਕੀਨ ਹੈ, ਉਹੀ ਬੰਦੇ ਨੇ ਇਹ।
ਹੂੰ
ਹੁਣ ਰਿਪੋਰਟਾਂ ਤੇ ਯਕੀਨ ਕਰਨਗੇ ਇਹ ਬੰਦੇ?
ਹੂੰ
ਮੰਨ ਲਓ ਗੱਲ ਜੇ ਰਿਪੋਰਟ ਆ ਵੀ ਗਈ, ਮੰਨ ਲਓ ਗੱਲ ਜੇ ਰਿਪੋਰਟ ਆ ਵੀ ਗਈ, ਮੈਡੀਕਲ ਦੇ ਵਿੱਚ ਆ ਵੀ ਗਿਆ ਵੀ ਵੀ ਬਲਾਤਕਾਰ ਕੀਤਾ, ਇਹ ਫਿਰ ਮੰਨਣਗੇ?
ਹੂੰ
ਇਹਨਾਂ ਨੇ ਇਹਨਾਂ ਦਾ ਯਕੀਨ ਫਿਰ ਵੀ ਨਹੀਂ ਕਰਨਾ, ਫਿਰ ਵੀ ਕਹਿਣਗੇ ਹਕੂਮਤ ਧੱਕਾ ਕਰਦੀ ਹੈ, ਫਿਰ ਵੀ ਇਦਾਂ ਕਹਿਣਗੇ।
ਹੂੰ
ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ, ਮੈਂ ਉਸ ਪਾਸੇ ਨਹੀਂ ਜਾਣਾ, ਮੈਂ ਇਹਨਾਂ ਦੀ ਜਿਹੜੀ ਇਹਨਾਂ ਦੀ ਭਾਸ਼ਾ ਵਿੱਚ ਹੀ ਜਵਾਬ ਦੇਣਾ ਹੈ। ਜੋ ਇਹ ਚਾਹੁੰਦੇ ਨੇ, ਜੋ ਇਹ ਪਰੋਸ ਰਹੇ ਨੇ ਇੰਡੀਆ ਦੇ ਵਿੱਚ ਵੀ ਪੰਜਾਬ ਇੰਡੀਆ ਦਾ ਹਿੱਸਾ ਹੈ ਨਹੀਂ, ਪੰਜਾਬ ਆਜ਼ਾਦ ਮੁਲਕ ਬਣਾਉਣਾ, ਅਸੀਂ ਖਾਲਿਸਤਾਨ ਬਣਾਉਣਾ, ਸਾਡੀ ਆਪਣੀ ਚੱਲੂ, ਇਹਨਾਂ ਦੀ ਭਾਸ਼ਾ ਵਿੱਚ ਹੀ ਜਵਾਬ ਦੇਣਾ ਵੀ ਬੰਦੇ ਦਾ ਪੁੱਤ ਬਣ ਕੇ ਪੰਜਾਬ ਦੇ ਵਿੱਚ ਦੁਬਾਰਾ ਮੁੜ ਕੇ ਆ, ਮੈਨੂੰ ਮਿਲ ਇਕੱਲੇ ਨੂੰ ਆ ਕੇ, ਮੈਨੂੰ ਮਿਲ ਇਕੱਲੇ ਨੂੰ ਆ ਕੇ, ਜੇ ਮੈਨੂੰ ਕਹਿਣਾ ਕਿੱਥੇ ਆਉਣਾ ਮੈਂ ਆ ਜਾਣਾ ਉੱਥੇ, ਸਾਹਮਣੇ ਬਹਿ ਕੇ ਗੱਲ ਕਰਦੇ ਆ ਵੀ ਕਿਉਂ ਭੱਜਿਆ ਤੂੰ।
ਹੂੰ ਵੈਸੇ ਤਾਂ ਵੈਸੇ ਤਾਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਵੀ ਗੱਲ ਕੀਤੀ ਸੀ ਕਿ ਉੱਥੇ ਜਾ ਕੇ ਆਪਾਂ ਗੱਲ ਕਰਦੇ ਹਾਂ, ਪਰ ਦੂਸਰੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਜਾਂ ਉਹਨਾਂ ਦੇ ਹੈੱਡ ਗ੍ਰੰਥੀ ਵੱਲੋਂ ਵੀ ਥਾਪੜਾ ਦੇ ਹੀ ਦਿੱਤਾ ਗਿਆ ਇਨਡਾਇਰੈਕਟਲੀ amritpal mehron ਨੂੰ।
ਉਹਨਾਂ ਦੀਆਂ ਗਲਤੀਆਂ ਨੇ ਜਿਹੜੇ ਤੁਸੀਂ ਗ੍ਰੰਥੀ ਦੀ ਗੱਲ ਕਰਦੇ ਹੋ, ਮੇਰੇ ਕੋਲੋਂ ਨਾ ਸ਼ਬਦ ਕਢਾਓ ਇਹ। ਜੇ ਉਹਨਾਂ ਨੇ ਸਾਡੀ ਕੌਮ ਨੂੰ ਸੰਭਾਲਿਆ ਹੁੰਦਾ, ਪੰਜਾਬ ਵੱਲ ਗੌਰ ਕੀਤੀ ਹੁੰਦੀ, ਜਿਹੜਾ ਸ਼੍ਰੋਮਣੀ ਕਮੇਟੀ ਦਾ ਅਰਬਾਂ ਖਰਬਾਂ ਦਾ ਬਜਟ ਹੈ ਜੋ ਪੰਜਾਬ ਲਈ ਲਾਇਆ ਹੁੰਦਾ, ਸਾਡੀ ਜਿਹੜੀ ਪੀੜ੍ਹੀ ਸੀ ਨਾ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਗ੍ਰੈਜੂਏਟ ਮਿਲੂਗੀ ਹਨਾ, ਐਜੂਕੇਟ ਮਿਲੂਗੀ, ਉਹ ਗੱਲਾਂ ਸ਼੍ਰੋਮਣੀ ਕਮੇਟੀ ਨੇ ਕੀਤੀਆਂ ਨਹੀਂ। ਉਹ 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 ਜਿਹੜਾ ਕੰਮ ਸੀ ਸ਼੍ਰੋਮਣੀ ਉਹ ਕੀਤਾ। ਇਹ ਤਾਂ ਨਾ ਇਹ ਫੁਕਰਿਆਂ ਨੂੰ ਫੁਕਰਿਆਂ ਨੂੰ ਫੂਕ ਦੇਣ ਵਾਲੇ ਨੇ। ਹੁਣ ਪਤਾ ਵੀ ਅੱਗ ਬਲਦੀ ਆ, ਵੀ ਥੋੜਾ ਜਿਹਾ ਤੇਲ ਆਪਾਂ ਪਾ ਦਈਏ, ਅਸੀਂ ਹੁਣ ਨਾਲ ਖੜੇ ਆ। ਕੀ ਕੀ ਜਸਟੀਫਾਈ ਕਰਦੇ ਆ ਤੁਸੀਂ? ਉਹ ਤਾਂ ਅਨਪੜ੍ਹ ਲਾਣਾ ਜੀ। ਆ ਜਿਹੜੀ ਕੁੜੀ ਵਕੀਲ ਸਾਹਮਣੇ ਆਈ ਹੈ ਕਿ ਗੰਦਗੀ ਸਾਫ਼ ਕਰਤੀ, ਇੱਕ ਵਕੀਲ ਜਸਟੀਫਾਈ ਕਰਦੀ ਹੈ?
ਹੂੰ
ਇੱਕ ਤੁਸੀਂ ਕੀ ਕਿਹਨੂੰ ਕਹੋਗੇ? ਇੱਕ ਵਕੀਲ ਡਿਗਰੀ ਉਹਦੇ ਕੋਲੇ ਵਕੀਲ ਦੀ ਹੈ, ਉਹ ਕੁੜੀ ਜਸਟੀਫਾਈ ਕਰਦੀ ਹੈ ਵੀ ਕਤਲ ਕਰਨਾ ਜਾਇਜ਼ ਹੈ?
ਹੂੰ
ਉਹ ਜਿਹੜੇ ਸਾਡੇ ਬਾਬੇ ਤਾਂ ਅਨਪੜ੍ਹ ਲਾਣਾ, ਉਹਨਾਂ ਨੂੰ ਕੀ ਕਹਿਣਾ ਸੀ?
ਹੂੰ ਅੱਛਾ, ਮਤਲਬ ਕਿ ਤੁਹਾਡੇ ਕਹਿਣ ਮੁਤਾਬਕ ਅੰਮ੍ਰਿਤਪਾਲ ਔਰ ਕਮਲ ਕੁਮਾਰੀ ਵਿਚਾਲੇ ਕੋਈ ਸਬੰਧ ਸੀਗੇ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ ਸੌ ਪਰਸੈਂਟ, ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਕਹਿਣਾ ਪਊਗਾ। ਜਿਹੜੀਆਂ ਉਹਦੀਆਂ ਹਰਕਤਾਂ ਨੇ, ਦਲੀਲਾਂ ਦਿੱਤੀਆਂ ਨੇ ਉਹਦੀਆਂ, ਉਹਦੇ ਵਿੱਚ ਸੌ ਪਰਸੈਂਟ ਸਾਬਤ ਹੁੰਦਾ ਵੀ ਉਹਦੇ ਰਿਲੇਸ਼ਨ ਵੀ ਹੈਗੇ ਸੀ ਉਹਦੇ ਨਾਲ।
ਹੂੰ
ਕਿਉਂਕਿ ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਉਹ ਫੋਨ ਫੜ ਕੇ ਕਿਉਂ ਭੱਜਦਾ?
ਅੱਛਾ। ਹੂੰ
ਉਹਦਾ ਫੋਨ ਵਿੱਚ ਕੀ ਸੀਗਾ, ਦੱਸੋ ਨਾ ਤੁਸੀਂ ਮੈਨੂੰ।
ਹੂੰ ਹੂੰ
ਉਹਨੂੰ ਕੀ ਖਤਰਾ ਸੀਗਾ ਫੋਨ ਤੋਂ?
ਹੂੰ ਠੀਕ ਹੈ। ਅੱਛਾ, ਜੇ ਹੁਣ ਆਪਾਂ ਕਾਰਵਾਈ ਦੇ ਉੱਤੇ ਵੀ ਇੱਕ ਵਾਰੀ ਨਿਗਾਹ ਮਾਰ ਲਈਏ ਗਿਆਨੀ ਜੀ, ਜੋ ਜੋ ਸਿਚੁਏਸ਼ਨ ਚੱਲਦੀ ਪਈ ਹੈ, ਤੁਸੀਂ ਤੁਹਾਨੂੰ ਲੱਗਦਾ ਕਿ ਇਹ ਸੈਟੀਸਫੈਕਟਰੀ ਪੋਜੀਸ਼ਨ ਹੈਗੀ ਹੈ ਪੁਲਿਸ ਦੀ ਕਾਰਵਾਈ ਤੋਂ, ਤੁਸੀਂ ਕੀ ਸੋਚਦੇ ਹੋ?
ਦੇਖੋ ਜੀ, ਜੇ ਕੋਈ ਮੇਰੇ ਕੋਲੋਂ ਪੁੱਛੇ, ਮੈਂ ਤਾਂ ਯਕੀਨ ਫੇਰ ਕਰੂੰਗਾ ਵੀ ਇਹ ਜਿਹੜੇ ਦੱਲੇ ਨੇ ਨਾ, ਇੱਕ ਤੁਹਾਨੂੰ ਪਤਾ ਹੈ ਜਿਹੜਾ ਉਹ ਭੱਟੀ ਭੱਟੀ ਕਰਕੇ ਆ ਮੁੰਡਾ ਪਾਕਿਸਤਾਨ ਦਾ, ਉਹਦਾ ਬਿਆਨ ਆਇਆ ਸੀ ਉਹਦੇ ਹੱਕ ਵਿੱਚ, ਕੀ ਨਾਮ, ਸ਼ਹਿਜ਼ਾਦ ਭੱਟੀ, ਸ਼ਹਿਜ਼ਾਦ ਭੱਟੀ।
ਹੂੰ ਜੀ ਜੀ ਸ਼ਹਿਜ਼ਾਦ ਭੱਟੀ।
ਉਹ ਉਹ ਸ਼ਬਦ ਨਾ ਮੇਰੇ ਕੋਲੋਂ ਕਢਾਓ, ਮੁਸਲਾ ਸ਼ਬਦ ਜਿਹੜਾ ਨਾ ਬਾਣੀ ਵਿੱਚ ਵੀ ਆਉਂਦਾ ਤੇ ਇਹ ਉਹਨਾਂ ਲੋਕਾਂ ਲਈ ਆਉਂਦਾ ਜਿਹੜੇ ਬੰਦੇ, ਮਤਲਬ ਕਿ ਪਾਕਿਸਤਾਨ ਤੋਂ ਜੇ ਹੈਲਪ ਆ ਰਹੀ ਹੈ ਤਾਂ ਕਿਤੇ ਨਾ ਕਿਤੇ I S I ਦੇ ਨਾਲ ਕਿਤੇ ਕੰਟੈਕਟ ਹੈਗਾ।
ਹੂੰ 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 ਹੂੰ
ਹੁਣ ਦੁਬਈ ਗਿਆ, ਦੁਬਈ ਗਿਆ, ਹੋ ਸਕਦਾ ਉਧਰੋਂ ਪਲੇਨ ਉਧਰ ਨੂੰ ਘੁਮਾ ਦੇਣ।
ਹੂੰ
ਜਿਹੜੇ ਸਾਡੇ ਪਹਿਲਾਂ ਖਾਲਿਸਤਾਨੀ ਜਾਂਦੇ ਨੇ, ਉਹ ਪਾਕਿਸਤਾਨ ਜਾ ਕੇ ਠਹਿਰਦੇ ਨੇ, ਪਾਕਿਸਤਾਨ ਜਾ ਕੇ ਠਹਿਰਦੇ ਨੇ।
ਹੂੰ ਹੂੰ
ਹੁਣ ਛਿੱਤਰਾਂ ਤੋਂ ਡਰਦਾ ਭੱਜਿਆ ਵੀ ਕੱਚੇ ਚਿੱਠੇ ਖੁੱਲ ਚੁੱਕੇ ਨੇ, ਵੀ ਹੁਣ ਮੈਨੂੰ ਇੰਡੀਆ ਦੇ ਵਿੱਚ ਖਤਰਾ ਹੈਗਾ ਹੀ ਹੈਗਾ, ਇਹ ਡਰਦਾ ਭੱਜਿਆ ਜੀ ਉਹ।
ਅੱਛਾ, ਇਹ ਭੱਜਣ ਵਾਲੀ ਗੱਲ ਤੇ ਵੀ ਮੈਂ ਮੈਂ ਆਉਣਾ ਚਾਹੁੰਦਾ, ਕਿਉਂਕਿ ਲੰਘੇ ਦਿਨੀ ਇਹ ਫੈਸਲਾ ਕੀਤਾ ਗਿਆ ਕਿ ਜਿਹੜੇ ਘੁੰਮਣ ਬ੍ਰਦਰਜ਼ ਹੈਗੇ ਨੇ ਉਹ ਇਹ ਕੇਸ ਲੜਨਗੇ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਸਰੈਂਡਰ ਕਰਨ ਨੂੰ ਤਿਆਰ ਹੈ। ਫਿਰ ਫਿਰ ਭੱਜਣ ਵਾਲੀ ਗੱਲ ਤਾਂ ਕਿੱਥੇ ਹੀ ਰਹਿ ਜਾਂਦੀ, ਜੇ ਸਰੈਂਡਰ ਨੂੰ ਹੀ ਤਿਆਰ ਹੈ ਤੇ ਫਿਰ ਕਾਹਦੀ ਗੱਲ ਰਹਿ ਗਈ?
ਨਹੀਂ ਨਹੀਂ, ਹੁਣ ਸਰੈਂਡਰ ਕਿਉਂ ਕਰਦੇ ਆ ਜੀ?
ਹੂੰ
ਹੁਣ ਜੁੱਤੀਆਂ ਖਾ ਕੇ ਸਰੈਂਡਰ ਕਰਦਾ?
ਹੂੰ
ਇਹ ਤਾਂ ਇਹਦਾ ਕੋਈ ਮਕਸਦ ਹੀ ਹੈ ਨਹੀਂ। ਇਹ ਤਾਂ ਘੁੰਮਣ ਬ੍ਰਦਰ ਨੂੰ ਵੀ ਚਾਹੀਦਾ ਕਿ ਜੇ ਪੜ੍ਹੇ ਲਿਖੇ ਵਕੀਲ ਇਹ ਕਹਿਣਗੇ ਜਾ ਕੇ ਵੀ ਹਾਂ ਕਤਲ ਕਰਕੇ ਗੁੰਡਾਗਰਦੀ ਖਤਮ ਕਰਨੀ ਹੈ, ਕਿ ਇਹ ਲਾਅ ਕੋਈ ਕੋਈ ਲਾਅ ਹੈਗਾ ਇਹ?
ਹੂੰ ਹੂੰ
ਕਿੱਧਰ ਲੈ ਕੇ ਜਾਂਦੇ ਤੁਸੀਂ?
ਹੂੰ
ਇਹ ਵਕੀਲ, ਇਹ ਜੇ ਵਕੀਲ ਇਹ ਗੱਲਾਂ ਕਰਨਗੇ, ਮੈਂ ਉਹਨਾਂ ਦੀ ਇੰਟਰਵਿਊ ਸੁਣੀ ਆ ਕੱਲ, ਮੇਰਾ ਨਾਮ ਵੀ ਲੈਂਦੇ ਸੀ, ਕਹਿੰਦੇ ਆ ਕਿ ਕੁਛ ਅਸੀਂ ਨਾਲ ਬਹਾਵਾਂਗੇ, ਪੁੱਛਾਂਗੇ।
ਹੂੰ
ਮੈਥੋਂ ਕੀ ਬਹਾਉਣਾ?
ਹੂੰ ਹੂੰ
ਅਸੀਂ ਕਿਸੇ ਅਸੀਂ ਕਿਸੇ ਵਕੀਲ ਨੂੰ ਜਿਵੇਂ ਨਹੀਂ ਸਬੂਤ ਦੇਣਾ, ਨਾ ਕਿਸੇ ਦਾ ਇਹਨੂੰ ਦੇਣਾ, ਅਸੀਂ ਪ੍ਰਸ਼ਾਸਨ ਨੂੰ ਦੇਣਾ। ਅਸੀਂ ਤਾਂ ਮੈਂ ਤਾਂ ਉਹਨੂੰ ਚੈਲੰਜ ਕੀਤਾ ਸਿੱਧਾ ਵੀ ਤੂੰ ਬਲਾਤਕਾਰੀ ਹੈਗਾ, ਤੇਰੇ ਨਾਲ ਰਿਲੇਸ਼ਨ ਹੈਗੇ ਆ, ਜੇ ਤੂੰ ਇੰਨਾ ਹੀ ਸੱਚਾ ਹੈ, ਤੈਨੂੰ ਇੱਕ ਬੰਦਾ ਚੈਲੰਜ ਕਰ ਰਿਹਾ ਹੈ, ਕਿਸੇ ਕੌਮ ਦਾ ਪ੍ਰਚਾਰਕ ਤੈਨੂੰ ਚੈਲੰਜ ਕਰ ਰਿਹਾ ਵੀ ਆ ਕੇ ਸਾਹਮਣੇ ਬੈਠ,
ਹੂੰ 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 ਪਰ ਇੱਕ ਸਵਾਲ ਇੱਥੇ ਖੜ ਵੀ ਜਾਂਦਾ ਗਿਆਨੀ ਜੀ, ਜੇ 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 ਜਿਵੇਂ ਤੁਸੀਂ ਕਹਿੰਦੇ ਹੋ ਕਿ ਰਿਲੇਸ਼ਨਸ ਸੀਗੇ ਜਾਂ ਕੋਈ ਆਪਸ ਵਿੱਚ ਸਾਂਝ ਸੀ, ਫਿਰ ਕਤਲ ਕਰਨ ਦੀ ਕੀ ਨੌਬਤ ਆ ਗਈ?
ਤੈਨੂੰ ਦੱਸਾਂਗੇ।
ਕਤਲ ਕਰਨ ਦਾ ਮਤਲਬ ਇਹ ਸੀ ਨਾ ਵੀ ਹੁਣ ਫੋਨ ਫੜ ਕੇ ਡਾਟਾ ਆਪਣਾ ਚੱਕ ਲਿਆ, ਵੀਡੀਓ ਵੀਡੀਓ ਡਿਲੀਟ ਕਰਤੀਆਂ।
ਹੂੰ
ਹਾਲਾਂਕਿ ਇਹਨਾਂ ਇਹਨਾਂ ਮੂਰਖਾਂ ਨੂੰ ਪਤਾ ਹੈ ਨਹੀਂ ਵੀ ਹੁਣ ਜਿਹੜਾ ਜਿਹੜੀ ਤਕਨੀਕ ਹੈਗੀ ਹੈ ਵੀ ਰਿਕਵਰ ਹੋ ਜਾਂਦਾ ਸਾਰਾ ਕੁਝ, ਤੁਸੀਂ ਜੋ ਮਰਜ਼ੀ ਕਰ ਲਓ, ਹੁਣ ਇਹ ਕੰਮ ਨਹੀਂ ਹੋਣਾ।
ਹੂੰ
ਇੱਕ ਤੁਹਾਨੂੰ ਮੈਂ ਹੋਰ ਦੱਸਦਾ ਗੱਲ ਉਹ ਕੁੜੀ ਇੰਨੀ ਇੰਨੀ ਕੁ ਸ਼ੈਤਾਨ ਲੱਗਦੀ ਹੈ ਕੁੜੀ ਉਹ Kamal Kaur ਵੀ, ਉਹਨੇ ਡਾਟਾ ਕਿਸੇ ਨੂੰ ਹੋਰ ਵੀ ਭੇਜਿਆ ਹੋਣਾ ਜਿਹੜਾ ਹੁਣ ਭੱਜਿਆ ਉਹ।
ਜੀ,
ਇਹ ਇਹ ਨਹੀਂ ਹੈਗਾ ਉਹ ਭੱਜਿਆ ਪਤਾ ਕਿਉਂ ਹੈ, ਡਾਟਾ ਜੇ ਉਹਨੇ ਉਹਨਾਂ ਫੋਨਾਂ ਵਿੱਚੋਂ ਡਿਲੀਟ ਕਰਤਾ ਹੋਣਾ, ਉਹ ਕੁੜੀ ਨੇ ਡਾਟਾ ਕਿਸੇ ਨੂੰ ਹੋਰ ਵੀ ਭੇਜਿਆ ਹੋਊਗਾ। ਇਹ ਤੁਹਾਨੂੰ ਮੈਂ ਗਰੰਟੀ ਦਿੰਦਾ ਇਸ ਚੀਜ਼ ਦੀ, ਉਹਨੂੰ ਡਰ ਹੈ ਇਸ ਚੀਜ਼ ਦਾ, ਇਸ ਚੀਜ਼ ਦਾ ਡਰ ਹੈ ਉਹਨੂੰ।
ਹੂੰ ਠੀਕ ਹੈ, ਠੀਕ ਹੈ।
ਕੋਈ ਦੋ ਰਾਵਾਂ ਨਹੀਂ।
ਔਰ ਜੇ ਆਉਂਦੇ ਸਮੇਂ ਵਿੱਚ ਜਿਵੇਂ ਘੁੰਮਣ ਬ੍ਰਦਰ ਦਾ ਦਾਅਵਾ ਆ ਕਿ ਉਹ ਸਰੈਂਡਰ ਕਰਦੇ ਆ, ਤੁਸੀਂ ਤੁਸੀਂ ਫਿਰ ਰਲ ਕੇ ਬਹਿ ਕੇ ਗੱਲ ਕਰੋਗੇ ਉਵੇਂ ਜਿਵੇਂ ਤੁਸੀਂ ਕਿਹਾ ਅਕਾਲ ਤਖਤ ਸਾਹਿਬ ਤੇ ਜਾ ਕੇ ਗੱਲ ਕਰਾਂਗੇ?
ਮੈਂ ਕਹਿੰਦਾ ਜੀ ਜਿੱਥੇ ਮਰਜੀ, ਮੈਂ ਚੈਲੰਜ ਕੀਤਾ, ਮੇਰਾ ਸਾਰਾ ਕੁਝ ਔਨ ਰਿਕਾਰਡ ਪਿਆ ਜੀ, ਅਸੀਂ ਉਹ ਆਪਣੀ ਗੱਲ ਤੋਂ ਪਾਸੇ ਨਹੀਂ ਹੋ ਸਕਦੇ, ਕਦੇ ਨਹੀਂ ਹੋ ਸਕਦੇ। ਨਾਲੇ ਤੁਸੀਂ ਇੱਕ ਗੱਲ ਹੋਰ ਮੇਰੀ ਧਿਆਨ ਨਾਲ ਸੁਣਿਓ।
ਜੀ ਜੀ।
Kamal Kaur Kamal Kaur ਸਾਡੀ ਕੀ ਲੱਗਦੀ ਹੈ ਜੀ? ਸਾਡੇ ਕੋਈ ਜਾਤੋਂ ਨਹੀਂ ਗੋਤੋਂ ਨਹੀਂ, ਉਹਨੇ ਗੰਦ ਪਾਇਆ, ਉਹ ਸ਼ਰੇਆਮ ਪਤਾ ਲੋਕਾਂ ਨੂੰ। ਮੈਂ ਤਾਂ ਗੱਲ ਵੀਰ ਮੇਰਿਆ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਕਤਲ ਕਰਨਾ, ਕਿਸੇ ਨੂੰ ਮਾਰ ਦੇਣਾ, ਅਸ਼ਲੀਲਤਾ ਨੂੰ ਖਤਮ ਕਰਨ ਦਾ ਕੋਈ ਹੱਲ ਨਹੀਂ ਹੈਗਾ।
ਹੂੰ
ਤੁਸੀਂ ਕਿਹਨੂੰ ਕਿਹਨੂੰ ਮਾਰੋਗੇ? ਮੈਂ ਤਾਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਜੇ ਹੁਣ ਸਾਡੇ ਜੇ ਸਾਡੇ ਵਕੀਲ ਵੀ ਇਹ ਕੇਸ ਲੜਦੇ ਨੇ, ਇਹ ਜਸਟੀਫਾਈ ਕਰਦੇ ਨੇ ਵੀ ਹਾਂ ਗੰਦਗੀ ਸਾਫ਼ ਕਰਤੀ, ਕਤਲ ਕਰਨਾ ਜਾਇਜ਼ ਸੀ, ਉਹ ਉਹ ਅਦਾਲਤ ਵਿੱਚ ਇਹ ਕਹਿਣਗੇ ਜਾ ਕੇ,
ਹੂੰ ਹੂੰ
ਇਹ ਤਾਂ ਜਵਾਬ ਉਹ ਦੇਣ ਨਾ ਜਿਹੜੇ ਬੰਦੇ ਕੇਸ ਲੜਨਗੇ।
ਜੀ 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 ਬਿਲਕੁਲ। ਬਹੁਤ ਸ਼ੁਕਰੀਆ ਗਿਆਨੀ ਜੀ, ਤੁਸੀਂ ਸਮਾਂ ਦਿੱਤਾ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਸਮਝ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।